ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼ ਆਦੇਸ਼ ਆਦੇਸ਼। ਸਾਡਾ YouTube channel ਹੈਗਾ ਜੀ ਓਮ ਨਮੋ ਆਦੇਸ਼ ਚੁਰਾਨਵੇਂ ਅਠੱਤੀ। ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਇਦਾਂ ਦੀਆਂ ਵੀਡੀਓ ਤੁਹਾਡੇ ਕੋਲ ਹੋਰ ਆ ਸਕਣ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਸਾਡਾ ਵੀਡੀਓ ਪਾਉਣ ਦਾ ਮਕਸਦ ਸਿਰਫ ਇੰਨਾ ਕੀ ਆ ਵੀ ਜੋ ਸਾਡੇ ਕੋਲੇ ਇਲਮ ਆ ਜਾਂ ਜੋ ਸਾਡੇ ਕੋਲੇ ਸਾਡੇ ਗੁਰੂ ਵੱਲੋਂ ਕੋਈ ਬਖਸ਼ਿਸ਼ ਹੋਈ ਵੀ ਆ, ਗਿਆਨ ਮਿਲਿਆ ਵਾ, ਉਹ ਗਿਆਨ ਤੁਹਾਡੇ ਨਾਲ ਸਾਂਝਾ ਕਰਨਾ। ਅੱਜ ਜਿਹੜਾ ਮੰਤਰ ਤੁਹਾਨੂੰ ਦੇਣ ਜਾ ਰਹੇ ਹਾਂ, ਉਹ ਮਾਤਾ ਕਾਲੀ ਜੀ ਤੇ ਮਾਤਾ ਮਸਾਣੀ ਜੀ ਦਾ ਹੈ। ਜਿਹੜੇ ਦੋਨੇ ਮਾਤਾ ਇਹ ਜੋਟੇ ਦੇ ਵਿੱਚ ਚੱਲਦੀਆਂ ਨੇ ਤੇ ਇਹ ਕਾਲੇ ਇਲਮ ਦਾ ਮੰਤਰ ਹੈ ਜੀ। ਇਹਨੂੰ ਬਿਨਾਂ ਗੁਰੂ ਤੋਂ ਕੋਈ ਵੀ ਇਨਸਾਨ ਨਾ ਕਰੇ। ਗੱਦੀ ਵਾਲੇ ਵੀਰਾਂ ਦੇ ਲਈ ਇਹ ਮੰਤਰ ਆ, ਜਿਹੜੇ ਗੱਦੀ ਦਾ ਕੰਮ ਕਰਦੇ ਨੇ ਜਾਂ ਜਿਨ੍ਹਾਂ ਨੇ ਗੁਰੂ ਧਾਰੇ ਹੋਏ ਆ, ਉਹ ਹੀ ਇਸ ਮੰਤਰ ਦਾ ਜਾਪ ਸਿੱਧੀ ਕਰਨ, ਕਿਉਂਕਿ ਤਾਮਸਿਕ ਮੰਤਰ ਆ। ਤਾਮਸਿਕ ਮੰਤਰ ਜਿਹੜੇ ਹੁੰਦੇ ਆ, ਉਹ ਬਹੁਤ ਜਲਦੀ ਪ੍ਰਭਾਵਸ਼ਾਲੀ ਮੰਤਰ ਹੁੰਦੇ ਤੇ ਬਹੁਤ ਜਲਦੀ ਪ੍ਰਭਾਵ ਪੈਦਾ ਕਰਦੇ ਨੇ। ਬਿਨਾਂ ਗੁਰੂ ਦੀ ਆਗਿਆ ਤੋਂ ਜਾਂ ਬਿਨਾਂ ਗੁਰੂ ਤੋਂ ਕੋਈ ਵੀ ਇਨਸਾਨ ਇਹਨਾਂ ਮੰਤਰਾਂ ਦਾ ਜਾਪ ਨਾ ਕਰੇ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਇਹ ਜੋਟੇ ਦੇ ਵਿੱਚ ਦੋਨੇ ਮਾਤਾ ਦੋਨੇ ਸ਼ਕਤੀਆਂ ਚੱਲਦੀਆਂ ਨੇ ਤੇ ਇਹਨਾਂ ਦੀ ਪਾਵਰ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਹ ਮੰਤਰ ਕਈ ਵੀਰ ਭੈਣ ਭਰਾਵਾਂ ਨੇ ਮੈਨੂੰ ਮੈਸੇਜ ਕੀਤੇ ਸੀਗੇ ਵੀ ਸਾਨੂੰ ਜੋਟੇ ਦੇ ਵਿੱਚ ਕੋਈ ਮੰਤਰ ਦੱਸੋ ਜਿਹੜੇ ਦੋ ਸ਼ਕਤੀਆਂ ਇਕੱਠੀਆਂ ਚੱਲਦੀਆਂ ਹੋਣ। ਇਹ ਉਹਨਾਂ ਦੀ ਲੜੀ ਦੇ ਵਿੱਚੋਂ ਇੱਕ ਮੰਤਰ ਤੁਹਾਨੂੰ ਦੇਣ ਜਾ ਰਹੇ ਹਾਂ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਕਾਲੀ ਮਾਤਾ ਕਾਲੀ ਜੀ ਤੇ ਮਾਤਾ ਮਸਾਣੀ ਜੀ। ਲਿਖਾਈ ਮੇਰੀ ਇਦਾਂ ਦੀ ਕੋਈ ਆ, ਤੁਹਾਨੂੰ ਪੜ੍ਹ ਕੇ ਤਾਂਹੀਓ ਸੁਣਾਉਣਾ ਹੁੰਦਾ ਵੀ ਕੁਛ ਕੁ ਦੇਖ ਕੇ ਲਿਖ ਲਿਆ ਕਰੋ, ਕੁਛ ਕੁ ਪੜ੍ਹ ਲਿਆ ਪੜ੍ਹੇ ਤੋਂ ਸੁਣ ਲਿਆ ਕਰੋ ਤੇ ਆਪਣਾ ਸੁੱਧ ਕਰਕੇ ਲਿਖ ਦਿਆ ਕਰੋ। ਇਹ ਮਾਤਾ ਕਾਲੀ ਮਾਤਾ ਮਸਾਣੀ ਦੋਨਾਂ ਨੂੰ ਜੋਟੇ ਵਿੱਚ ਚਲਾਉਣ ਲਈ ਹੈ। ਵਿਧੀ ਇਹਦੀ ਹੈਗੀ ਜੀ ਇਕਤਾਲੀ ਦਿਨ ਪੰਜ ਮਾਲਾ ਹਰ ਰੋਜ਼ ਜਾਪ ਕਰਨੀਆਂ ਨੇ। ਇਕਤਾਲੀ ਦਿਨ ਜਾਪ ਕਰਨਾ ਜੀ ਤੇ ਪੰਜ ਮਾਲਾ ਹਰ ਦਿਨ ਦੀਆਂ ਹੋਣੀਆਂ ਜ਼ਰੂਰੀ ਨੇ। ਸਮਾਨ ਇਹ 'ਚ ਕੀ ਲੱਗਣਾ ਜੀ? ਸੌ ਗ੍ਰਾਮ ਬਰਫੀ, ਇੱਕ ਬੋਤਲ ਦਾਰੂ ਦੀ, ਕਾਲੀ ਮਾਤਾ ਦਾ ਹਾਰ ਸ਼ਿੰਗਾਰ ਤੇ ਨਾਰੀਅਲ।
ਇਹ ਇੱਥੋਂ ਤੱਕ ਮਾਤਾ ਕਾਲੀ ਜੀ ਦਾ ਸਮਾਨ। ਇਹ ਤੋਂ ਬਾਅਦ 'ਚ ਹੈਗਾ ਮਾਤਾ ਮਸਾਣੀ ਜੀ, ਉਹਨਾਂ ਦਾ ਲੱਗੂਗਾ ਜੀ ਇੱਕ ਨਾਰੀਅਲ, ਦੋ ਲੱਡੂ, ਦੋ ਪਾਨ, ਲਾਲ ਹਾਰ ਸ਼ਿੰਗਾਰ। ਇਹ ਸਾਰਾ ਸਮਾਨ ਸਾਰਾ ਸਮਾਨ ਦੋਨੇ ਤਰ੍ਹਾਂ ਦਾ ਸਮਾਨ ਲੈ ਕੇ ਮਾਤਾ ਕਾਲੀ ਜੀ ਦਾ ਵੀ ਤੇ ਮਾਤਾ ਮਸਾਣੀ ਜੀ ਦਾ ਵੀ ਕਿਸੇ ਵੀ ਪਾਣੀ ਦੇ ਕਿਨਾਰੇ ਤੇ ਜਾ ਕੇ ਬੈਠ ਜਾਣਾ। ਪਾਣੀ ਦੇ ਕਿਨਾਰੇ ਤੇ ਬੈਠ ਕੇ ਦੋਨਾਂ ਮਾਤਾ ਨੂੰ ਅਰਦਾਸ ਕਰਨੀ ਹੈ, ਮਾਤਾ ਮਸਾਣੀ ਜੀ ਨੂੰ ਤੇ ਮਾਤਾ ਕਾਲੀ ਜੀ ਨੂੰ। ਅਰਦਾਸ ਕਰਕੇ ਫਿਰ ਇਹ ਸਮਾਨ ਉੱਥੇ ਰੱਖ ਕੇ ਵਾਪਸ ਆ ਜਾਣਾ ਤੇ ਆ ਕੇ ਇਕਤਾਲੀ ਦਿਨ ਜਾਪ ਕਰਨਾ ਅਤੇ ਅਖੀਰਲੇ ਦਿਨ ਫਿਰ ਇਸੇ ਤਰ੍ਹਾਂ ਦਾ ਸਮਾਨ ਜਿਹੜਾ ਮੈਂ ਤੁਹਾਨੂੰ ਪਹਿਲੇ ਦਿਨ ਦੇਣਾ, ਆਪਾਂ ਉਹੀ ਅਖੀਰਲੇ ਦਿਨ ਸਮਾਨ ਦੇਣਾ, ਜਿਸ ਨਾਲ ਇਸ ਮੰਤਰ ਦੀ ਸਿੱਧੀ ਹੋ ਜੂ। ਕੰਮ ਕੀ ਕਰਦਾ ਜੀ ਇਹ ਮੰਤਰ? ਹਰ ਇੱਕ ਕੰਮ ਕਰਨ ਵਿੱਚ ਸਮਰੱਥਾ ਹੈ, ਸਮਰੱਥ ਹੈ। ਇਸ ਮੰਤਰ ਤੋਂ ਆਪਾਂ ਕੋਈ ਵੀ ਕੰਮ ਕਰ ਲੈ ਸਕਦੇ ਹਾਂ, ਕਿਸੇ ਭੂਤ ਵਿੱਦਿਆ ਨੂੰ, ਕੀਤੇ ਕਰਾਏ ਨੂੰ ਜਾਂ ਕੋਈ ਦੁੱਖ ਤਕਲੀਫ ਉਹਨਾਂ ਨੂੰ ਦੂਰ ਕਰ ਸਕਦੇ ਹਾਂ। ਇਸ ਮੰਤਰ ਦਾ ਥੌਲਾ ਪਾ ਸਕਦੇ ਹਾਂ, ਇਸ ਮੰਤਰ ਦੇ ਨਾਲ ਕੀਲਣ ਕਰ ਸਕਦੇ ਹਾਂ, ਯਾਨੀ ਕਿ ਕੋਈ ਵੀ ਕੰਮ। ਇਹ ਮੈਨੂੰ ਲੱਗਦਾ ਵੀ ਤੁਸੀਂ ਸਾਰਾ ਕੁਝ ਸਮਝ ਗਏ ਹੋਵੋਗੇ, ਵਿਧੀ ਵੀ ਸਮਝ ਗਏ ਹੋ, ਸਮਾਨ ਵੀ ਸਮਝ ਗਏ ਹੋਵੋਗੇ ਤੇ ਕੰਮ ਵੀ ਸਮਝ ਗਏ ਹੋਵੋਗੇ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਸੁਣ ਲਓ ਜੀ, ਲਿਖਿਆ ਵਾ ਪੜ੍ਹ ਕੇ ਲਿਖ ਲਿਓ, ਜੇ ਨਾ ਸਮਝ ਆਵੇ ਤਾਂ ਮੈਂ ਬੋਲ ਦਿੰਦਾ, ਉਸ ਬੋਲੀ ਦੇ ਮੁਤਾਬਕ ਲਿਖ ਲਿਓ। ਕੜ ਕੜ ਕਰਦੀ ਕਾਲਕਾ, ਪੜ ਪੜ ਜਲੇ ਮਸਾਣ, ਜਾਗੀ ਮਸਾਣੀ ਦੇ ਨਾਲ ਕਾਲਕਾ, ਬਣਾਓ ਰੂਪ ਵਿਕਰਾਲ। ਖੱਪਰ ਲਹੂ ਦਾ ਭਰ ਲਿਆ, ਪੀਂਦੀ ਰੜੇ ਮੈਦਾਨ, ਮਸਾਣੀ ਦੇ ਸੰਗ ਕਾਲਕਾ, ਕਰੋ ਵੈਰੀ ਦਾ ਨਾਸ਼। ਮੇਰੇ ਵੈਰੀ ਨੂੰ ਘੇਰ ਕੇ, ਨਹੀਂ, ਮਾਰੇ ਵੈਰੀ ਨੂੰ ਘੇਰ ਕੇ, ਕਰੋ ਮਰਘਟ ਦੇ ਵਿੱਚ ਵਾਸ। ਮੇਰੀ ਭਗਤੀ ਗੁਰੂ ਕੀ ਸ਼ਕਤੀ, ਦੇਖਾਂ ਮਾਤਾ ਕਾਲੀ ਮਾਤਾ ਮਸਾਣੀ ਤੇਰੀ ਕਲਾਮ ਦਾ ਤਮਾਸ਼ਾ। ਮੰਤਰ ਦੁਬਾਰੇ ਫੇਰ ਸੁਣ ਲਓ। ਕੜ ਕਰ ਕੜ ਕੜ ਕਰਦੀ ਕਾਲਕਾ, ਪੜ ਪੜ ਜਲੇ ਮਸਾਣ, ਜਾਗੀ ਮਸਾਣੀ ਦੇ ਨਾਲ ਕਾਲਕਾ, ਬਣਾਓ ਰੂਪ ਵਿਕਰਾਲ। ਖੱਪਰ ਲਹੂ ਦਾ ਭਰ ਲਿਆ, ਪੀਂਦੀ ਰੜੇ ਮੈਦਾਨ, ਮਸਾਣੀ ਦੇ ਸੰਗ ਕਾਲਕਾ, ਕਰੇ ਵੈਰੀ ਦਾ ਨਾਸ। ਮਾਰੇ ਵੈਰੀ ਨੂੰ ਘੇਰ ਕੇ, ਕਰੋ ਮਰਗਟ ਦੇ ਵਿੱਚ ਵਾਸ। ਮੇਰੀ ਭਗਤੀ ਗੁਰੂ ਕੀ ਸ਼ਕਤੀ, ਦੇਖਾਂ ਮਾਤਾ ਕਾਲੀ ਮਾਤਾ ਮਸਾਣੀ ਤੇਰੀ ਕਲਾਮ ਦਾ ਤਮਾਸ਼ਾ। ਇਹ ਮੰਤਰ ਹੈ ਜੀ। ਉਮੀਦ ਕਰਦਾ ਵੀ ਮੰਤਰ ਤੁਹਾਨੂੰ ਸਮਝ ਆ ਗਿਆ ਹੋਊਗਾ, ਵਿਧੀ ਸਾਰਾ ਕੁਝ ਤੁਹਾਨੂੰ ਦੱਸਤਾ।
ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਕੋਈ ਮੰਤਰ ਚਾਹੀਦਾ ਤਾਂ ਉਹਦੇ ਵਾਸਤੇ ਵੀ ਕਮੈਂਟ ਕਰ ਸਕਦੇ ਹੋ, ਜਾਂ ਕਿਸੇ ਵੀਰ ਭੈਣ ਨੇ ਮੇਰੇ ਇਹਨਾਂ ਮੰਤਰਾਂ ਤੋਂ ਸਿੱਖਿਆ ਲੈ ਕੇ ਕੋਈ ਸਾਧਨਾ ਕੀਤੀ ਆ, ਉਹਦੇ ਅਨੁਭਵ ਮੈਨੂੰ ਦੱਸ ਸਕਦੇ ਹੋ ਮੈਸੇਜ ਕਰਕੇ, ਕਮੈਂਟ ਕਰਕੇ, ਤਾਂ ਜੋ ਮੈਨੂੰ ਵੀ ਮਹਿਸੂਸ ਹੋਵੇ ਵੀ ਹਾਂ, ਮੇਰੇ ਦਿੱਤੇ ਹੋਏ ਮੰਤਰਾਂ ਤੋਂ ਕੋਈ ਬੰਦਾ ਫਾਇਦਾ ਲੈ ਰਿਹਾ ਹੈ। ਧੰਨਵਾਦ ਜੀ।